ਤੇ ਕਦੀ ਉਹ ਪੁਰਾਣਾ ਦੌਰ ਯਾਦ ਆਉਂਦਾ, ਦਿਲ ਕਰਦਾ ਕਿ ਉਹ ਪਾਕਿਸਤਾਨ ਨਾ ਬਣਿਆ ਹੁੰਦਾ, ਸੰਤਾਲੀ ਦੀ ਵੰਡ ਨਾ ਪਈ ਹੁੰਦੀ ਤੇ ਅੱਜ ਅਸੀਂ ਦੁਬਾਰਾ ਫੇਰ ਉਸੇ ਤਰ੍ਹਾਂ ਹੀ ਰਹਿੰਦੇ ਹੁੰਦੇ ਜਿੱਥੇ ਅਸੀਂ ਰਹਿੰਦੇ ਸੀ? ਯਾਦ ਆਉਂਦੀ ਹੈ ਸੰਤਾਲੀ ਦੀ?
ਕਿੰਨੇ ਸਾਲਾਂ ਗਈ ਹਾਂ ਮੈਂ, ਕੋਈ ਸ਼ਾਇਦ ਪਚੱਤਰ ਸਾਲ ਬਾਅਦ ਗਈ ਹਾਂ। ਤੇ ਜਦੋਂ ਮੈਂ ਗਈ ਹਾਂ ਤੇ ਇਹ ਸਾਰੇ ਕਹਿੰਦੇ ਸਨ ਕਿ ਕਿਸ ਤਰ੍ਹਾਂ ਤੁਸੀਂ ਪਛਾਣੋਗੇ, ਕਿਸ ਤਰ੍ਹਾਂ? ਮੈਂ ਕਿਹਾ ਉਹ ਉਸ ਟਾਈਮ 'ਚ ਮਕਾਨ ਹੀ ਸਾਡੇ ਜਿਸ ਤਰ੍ਹਾਂ ਦੇ ਮਹਿਲ ਨੇ ਰਾਜਿਆਂ ਦੇ, ਉਸ ਤਰ੍ਹਾਂ ਦੇ ਬਣੇ ਹੋਏ ਸੀ, ਮੈਂ ਮਕਾਨ ਪਛਾਣ ਲੈਣੇ ਨੇ।
ਜਿਹੜਾ ਜੇਵਰਾਤ ਸੀਗੇ, ਗੋਲਡ ਸੀ ਤੁਹਾਡੇ ਮਾਤਾ ਜੀ ਕੋਲ, ਤੇ ਉਹ ਫਿਰ ਕਿਸ ਤਰ੍ਹਾਂ ਲੈ ਕੇ ਆਂਦਾ?
ਹਾਂ, ਹਾਂ,
ਕਿਉਂਕਿ ਤੁਸੀਂ ਤੇ ਬਹੁਤ ਰਈਸ ਜ਼ਿਆਦੇ ਸੀ ਉਸ ਜਗ੍ਹਾ ਦੇ, ਫਿਰ ਉਹ ਸੋਨਾ ਕਿਸ ਤਰ੍ਹਾਂ ਲੈ ਕੇ ਆਏ?
ਸਾਨੂੰ ਤੇ ਤਾਂ ਹੀ ਪਤਾ ਲੱਗਾ ਭਈ ਉਹ ਸਾਡੇ ਨਾਲ ਹੀ ਰਹੇ, ਹਰ ਇੱਕ ਦੇ ਫੜ ਕੇ ਰੱਖਦੇ ਸਨ ਤੇ ਉਹਨਾਂ ਨੇ ਢਿੱਡ ਤੇ ਬੰਨ੍ਹਿਆ ਸੀ।
ਅੱਖਾਂ ਭਰੀਆਂ ਉਦੋਂ ਆਪਣੇ ਮਾਂ ਪਿਓ ਚੇਤੇ ਆਏ, ਉਹ ਵਿਹੜਾ ਚੇਤੇ ਆਇਆ ਜਿੱਥੇ ਤੁਸੀਂ ਬਚਪਨ ਗੁਜ਼ਾਰਿਆ?
ਨਾ, ਉਹ ਤੇ ਬਹੁਤ ਹੋਇਆ, ਉਹ ਤੇ ਬਹੁਤ ਹੋਇਆ।
ਸਾਡੇ ਵਾਸਤੇ ਪੰਦਰਾਂ ਅਗਸਤ ਆਜ਼ਾਦੀ ਵਾਲਾ ਦਿਨ ਹੈ, ਤੁਹਾਡੇ ਵਾਸਤੇ ਉੱਨੀ ਸੌ ਸੰਤਾਲੀ ਕੀ ਸੀ?
ਸੰਤਾਲੀ ਦਾ ਇਹ ਜੇ ਵੀ ਜਿਹੜਾ ਜਿਹੜਾ ਪਾਕਿਸਤਾਨ ਚੋਂ ਨਿਕਲਣਾ ਤੇ ਨਨਕਾਣਾ ਸਾਹਿਬ ਉੱਥੇ ਗੁਰਦੁਆਰੇ ਦੀ ਛੱਤਾਂ ਦੇ ਉੱਤੇ ਰਾਤ ਕੱਟਣੀ ਤੇ ਦੁੱਖਾਂ ਦੇ ਵਿੱਚ ਸਾਰਿਆਂ ਰਹਿਣਾ, ਉਹ ਅਜੇ ਤੱਕ ਭੁੱਲਦਾ ਨਹੀਂ।
ਤੇ ਕਹਿੰਦੇ ਕਿ ਜਿਹੜਾ ਤੁਹਾਡਾ ਪਰਿਵਾਰ ਸੀ ਬੜਾ ਰਈਸ ਪਰਿਵਾਰ ਸੀ, ਬੜਾ ਪੈਸੇ ਵਾਲਾ, ਸ਼ੋਹਰਤ ਵਾਲਾ ਪਰਿਵਾਰ ਸੀਗਾ। ਕਿਹੋ ਜਿਹੀ ਜ਼ਗੀਰਦਾਰੀ ਸੀ ਤੁਹਾਡੇ ਕੋਲ?
ਮੁਨਸ਼ੀਆਂ ਨੇ ਵੇਚ ਕੇ ਆਉਣਾ ਤੇ ਉਹਨਾਂ ਦਰਵਾਜ਼ਿਆਂ ਦੇ ਅੱਗੇ ਖਲੋਤੇ ਰਹਿਣਾ ਜੀ, ਆ ਫਸਲ ਦੇ ਪੈਸੇ ਲੈ ਜਾਓ। ਤੇ ਕਿਸੇ ਨੂੰ ਲੋੜ ਹੁੰਦੀ ਸੀ ਤੇ ਕੋਈ ਜਾਂਦਾ ਸੀ ਨਹੀਂ, ਤੇ ਉਹ ਕਹਿੰਦੇ ਦੂਜਾ ਮੁਨਸ਼ੀ ਆਏਗਾ ਤੇ ਲੈ ਆਵੇਗਾ ਤੇਰੇ ਕੋਲੋਂ।
ਤੁਸੀਂ ਗੱਡੀਆਂ 'ਚ ਰਹਿਣ ਵਾਲੇ ਗਿੱਝੇ ਸੀ, ਤੁਹਾਡੇ ਘਰ ਹਜ਼ਾਰਾਂ ਦੇ ਹਿਸਾਬ ਨਾਲ ਨੌਕਰ ਸੀਗੇ, ਤੇ ਫਿਰ ਕਿਸ ਤਰ੍ਹਾਂ ਤੁਸੀਂ ਉਹ ਔਖਾ ਦੌਰ ਕੱਟਿਆ?
ਬੜਾ ਔਖਾ ਸੀ ਜੀ। ਇਹ ਦੁੱਖ ਬੜਾ ਵੱਡਾ ਹੋਇਆ ਕਿ ਇੱਧਰ ਦੇ ਲੋਕਾਂ ਨੂੰ ਪਤਾ ਨਹੀਂ ਸੀ ਪਛਲੱਗ ਪਛਲੱਗ ਸਾਡਾ ਕੀ ਏ, ਇਹ ਉਹਦੇ ਮੁਤਾਬਕ ਇਹਨਾਂ ਨੇ ਸਾਨੂੰ ਚਲਾਇਆ।
ਹੂੰ ਤੇ ਕਦੀ ਸੋਚਿਆ ਸੀਗਾ ਕਿ ਸੰਤਾਲੀ ਦੇ ਵੇਲੇ ਸਾਨੂੰ ਉਹ ਸਭ ਕੁਝ ਛੱਡ ਛਡਾ ਕੇ ਇੱਥੇ ਆਉਣਾ ਪੈਣਾ?
ਨਾ ਜੀ, ਉਹ ਤਾਂ ਸੋਚ ਹੀ ਨਹੀਂ ਸੀ ਸਕਦੇ, ਪਰ ਘਬਰਾਹਟ ਤੇ ਪਈ ਸ਼ੁਰੂ ਹੋ ਗਈ ਸੀ, ਕਿਉਂਕਿ ਜਦੋਂ ਪਾਕਿਸਤਾਨ ਵਾਲਿਆਂ ਨੇ, ਇਹ ਜਿਨ੍ਹਾਂ ਨੇ ਇਹ ਸ਼ਰਾਰਤ ਜਿਹੜੀ ਇਹਨਾਂ ਦੀ ਸੀਗੀ ਅੰਗਰੇਜ਼ਾਂ ਦੀ, ਜਿਹੜੀ ਉਹਨਾਂ ਨੇ ਸ਼ੁਰੂ ਕਰ ਲਈ ਹੋਈ ਸੀ, ਤੇ ਉਹਦਾ ਅਸਰ ਤੇ ਹੋ ਰਿਹਾ ਸੀਗਾ ਸਾਰਾ।
ਹੂੰ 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 ਹਰ ਸਾਲ ਪੰਦਰਾਂ ਅਗਸਤ ਆਉਂਦੀ ਹੈ ਤੇ ਪੰਦਰਾਂ ਅਗਸਤ ਨੂੰ ਅਸੀਂ ਆਪਣੇ ਆਜ਼ਾਦੀ ਦੇ ਦਿਹਾੜੇ ਵਜੋਂ ਮਨਾਉਂਦੇ ਹਾਂ। ਸਾਡੇ ਵਾਸਤੇ ਆਜ਼ਾਦੀ ਸੀ, ਪਰ ਖੌਰੇ ਪੁੱਛ ਕੇ ਵੇਖੋ ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਸੰਤਾਲੀ ਨੂੰ ਆਪਣੇ ਪਿੰਡੇ ਹੰਡਾਇਆ, ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਭਾਰਤ ਤੇ ਭਾਰਤ ਤੋਂ ਉੱਜੜ ਕੇ ਨਵੇਂ ਬਣੇ ਪਾਕਿਸਤਾਨ ਦੇ ਵਿੱਚ ਗਏ ਸਨ।
ਉਹਨਾਂ ਵਾਸਤੇ ਸੰਤਾਲੀ ਦਾ ਮਤਲਬ ਕੀ ਸੀ? ਉਹਨਾਂ ਨੂੰ ਸੰਤਾਲੀ ਕੀ ਲੱਗਦੀ ਹੈ? ਕਿ ਵਾਕਈ ਹੀ ਸੰਤਾਲੀ ਆਜ਼ਾਦੀ ਹੈ? ਸੋ ਆਓ ਅੱਜ ਗੱਲਬਾਤ ਕਰਦੇ ਹਾਂ ਅਜਿਹੀ ਖਾਸ ਸ਼ਖਸੀਅਤ ਨਾਲ ਜਿਨ੍ਹਾਂ ਦਾ ਬਹੁਤ ਉੱਚਾ ਰੁਤਬਾ ਸੀ ਕੌਮ ਦੇ ਵਿੱਚ, ਤੇ ਉਹ ਜਿਸ ਵਕਤ ਪਾਕਿਸਤਾਨ ਬਣਿਆ ਸੀਗਾ ਤੇ ਲਗਭਗ ਉਦੋਂ ਇੱਕੀ ਬਾਈ ਸਾਲ ਦੀ ਉਮਰ ਸੀਗੀ ਉਹਨਾਂ ਦੀ। ਬੜੇ ਰਈਸ ਪਰਿਵਾਰ ਤੋਂ ਨੇ, ਸੌ ਕਿੱਲਿਆਂ ਤੋਂ ਵੀ ਵੱਧ ਉਹਨਾਂ ਦੇ ਬਾਪ ਦੀ ਜ਼ਮੀਨ ਸੀਗੀ। ਉਸ ਵਕਤ ਜਦੋਂ ਲੋਕਾਂ ਕੋਲ ਸਾਈਕਲ ਨਹੀਂ ਸੀ ਹੁੰਦੇ ਤਾਂ ਉਹ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਸਨ। ਮੁਲਾਕਾਤ ਕਰਵਾਉਂਦੇ ਹਾਂ। ਬੀਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਕੀ ਹਾਲ ਹੈ? ਸਿਹਤਾਂ ਠੀਕ ਨੇ?
ਹਾਂਜੀ, ਮਹਾਰਾਜ ਦੀ ਬੜੀ ਕਿਰਪਾ ਹੈ, ਉਹ ਆਪਣਾ ਸਾਰਾ ਨਿਤਨੇਮ, ਆਪਣੇ ਦਰਸ਼ਨ ਸਭ ਕੁਝ ਬਖਸ਼ਦੇ ਨੇ ਹੁਣ ਤੱਕ।
ਹਾਂ ਹੂੰ ਹੂੰ ਬੀਜੀ ਮੇਰਾ ਇੱਕ ਸਵਾਲ ਹੈ ਤੁਹਾਡੇ ਤੋਂ। ਤੁਹਾਡੀ ਅੱਛੀ ਖਾਸੀ ਉਮਰ ਹੈ, ਤੁਸੀਂ ਉੱਨੀ ਸੌ ਸੰਤਾਲੀ ਨੂੰ ਆਪਣੇ ਪਿੰਡੇ ਹੰਡਾਇਆ। ਸਾਡੇ ਵਾਸਤੇ ਪੰਦਰਾਂ ਅਗਸਤ ਆਜ਼ਾਦੀ ਵਾਲਾ ਦਿਨ ਹੈ, ਤੁਹਾਡੇ ਵਾਸਤੇ ਉੱਨੀ ਸੌ ਸੰਤਾਲੀ ਕੀ ਸੀ?
ਮਨ ਆਜ਼ਾਦ ਹੋ ਗਏ ਨੇ, ਬੰਦਿਸ਼ ਚੋਂ ਨਿਕਲ ਗਏ ਨੇ, ਸਮਝ ਗਏ ਨੇ ਵੀ ਜਿੱਥੇ ਹੁਣ ਅਸੀਂ ਰਹਿੰਦੇ ਹੋ ਉਹਦੇ ਵਿੱਚ ਸਾਡੀ ਮਿਹਰ ਹੀ ਮਿਹਰ ਹੈ।
ਹੂੰ ਹੂੰ
ਅਸੀਂ ਅੱਗੇ ਬੇਗਾਨੇ ਸਾਂ, ਹੁਣ ਅਸੀਂ ਸਾਡੀ ਆਪਣੀ ਮਿਹਰ ਹੋ ਗਈ ਹੈ।
ਹੂੰ
ਪੰਦਰਾਂ ਅਗਸਤ ਨੇ ਸਾਨੂੰ ਮਿਹਰ ਬਖਸ਼ੀ।
ਤੇ ਜਦੋਂ ਤੁਹਾਡਾ ਜਨਮ ਹੋਇਆ ਸੀਗਾ, ਤੁਹਾਡਾ ਜਨਮ ਕਿਹੜੀ ਜਗ੍ਹਾ ਹੈ, ਤੁਹਾਡੀ ਪੈਦਾਇਸ਼ ਕਿੱਥੇ ਹੋਈ ਸੀਗੀ, ਉਸ ਬਾਰੇ ਦੱਸੋ।
ਮੇਰੀ ਮਾਨਾ ਵਾਲੇ ਹੋਈ।
ਅੱਛਾ
ਅੱਛਾ, ਨਨਕਾਣੇ ਸਾਹਿਬ ਦੇ ਸ਼ੇਖੂਪੁਰੇ ਦੋਨੋਂ ਨਜ਼ਦੀਕ ਹੈ, ਬਾਰਾਂ ਮੀਲ ਤੇ ਸਾਡਾ ਪਿੰਡ ਸੀ, ਉੱਥੇ ਹੀ ਮੇਰੀ ਪੈਮਾਇਸ਼ ਹੋਈ।
ਅੱਛਾ। ਤੇ ਕਹਿੰਦੇ ਆ ਕਿ ਜਿਹੜਾ ਤੁਹਾਡਾ ਪਰਿਵਾਰ ਸੀ ਬੜਾ ਰਈਸ ਪਰਿਵਾਰ ਸੀ, ਬੜਾ ਪੈਸੇ ਵਾਲਾ, ਸ਼ੋਹਰਤ ਵਾਲਾ ਪਰਿਵਾਰ ਸੀਗਾ। ਕਿਹੋ ਜਿਹੀ ਜ਼ਗੀਰਦਾਰੀ ਸੀ ਤੁਹਾਡੇ ਕੋਲ?
ਬਸ ਇਹ ਸੀ ਭਈ ਦਿਨ ਚੜ੍ਹਦੇ ਨੂੰ ਆਪਣਾ ਕੁਰਸੀਆਂ ਮੇਜ਼ ਲੱਗ ਜਾਂਦੇ ਸਨ ਤੇ ਸਾਡਾ ਪਰਿਵਾਰ ਜਿਹੜਾ ਹੈੱਡ ਹੁੰਦਾ ਸੀ ਉਹ ਉੱਥੇ ਉਹਦੇ 'ਤੇ ਬਹਿ ਜਾਂਦੇ ਤੇ ਲੋਕੀ ਪਬਲਿਕ ਆ ਕੇ ਆਪਣੀਆਂ ਰਜ਼ਾਮੰਦੀਆਂ ਹਰ ਗੱਲ 'ਚ ਮਨਵਾਉਣੀਆਂ, ਤਕਲੀਫਾਂ ਜਿਹੜੀਆਂ ਦੂਰ ਕਰਾਉਣੀਆਂ, ਪੈਸੇ ਧੇਲੇ ਦੀ ਜ਼ਰੂਰਤ ਹੋਣੀ ਤੇ ਲੈਣਾ ਹੀ ਆ, ਉਹ ਸਾਰਾ ਕੁਛ ਕਰਦੇ ਸਨ।
ਹੂੰ ਹੂੰ ਹੂੰ
ਤੇ ਹੁਣ ਵੀ ਉੱਥੇ ਜਦੋਂ ਮੈਂ ਪਾਕਿਸਤਾਨ ਗਈ ਹਾਂ ਤੇ ਪੁਰਾਣੇ ਜਿਹੜੇ ਸਾਡੇ ਨਾਲ ਸੰਪਰਕ ਰੱਖਦੇ ਸਨ ਨੌਕਰ, ਉਹ ਹੁਣ ਵੀ ਉਸੇ ਤਰ੍ਹਾਂ ਆਣ ਕੇ ਹਾਜ਼ਰ ਹੋਏ ਤੇ ਬੜੇ ਖੁਸ਼ ਹੋਏ।
ਹੂੰ
ਤੇ ਉਹਨਾਂ ਨੇ ਵੇਖ ਕੇ ਅਸੀਂ ਕਿਹਾ ਵੀ ਯਾਦ ਕਰਦੇ ਹਾਂ ਤੇ ਹਮੇਸ਼ਾ ਹੀ ਤੁਹਾਡੀਆਂ ਖੁਸ਼ੀਆਂ ਸਾਨੂੰ ਮਿਲਦੀਆਂ ਰਹਿੰਦੀਆਂ।
ਹੂੰ ਆਪਣਾ ਬਚਪਨ ਦੱਸੋ, ਸੰਤਾਲੀ ਤੋਂ ਪਹਿਲਾਂ ਤੁਹਾਡਾ ਬਚਪਨ ਕਿਹੋ ਜਿਹਾ ਸੀਗਾ?
ਸੰਤਾਲੀ ਤੋਂ ਪਹਿਲਾਂ ਤੇ ਬਚਨ ਤੇ ਇਹ ਸੀ ਭਈ ਜਦੋਂ ਛੁੱਟੀ ਘਰ ਜਾਣਾ ਤੇ ਬੈਠਿਆਂ ਰਹਿਣਾ, ਸਾਰਿਆਂ ਨੇ ਖੇਡਦਿਆਂ ਰਹਿਣਾ।
ਹੂੰ।
ਤੇ ਫਿਰ ਸੈਰ ਸਾਰਾ ਸੈਰ ਕਰਨ ਚਲੇ ਜਾਣਾ,
ਹੂੰ।
ਨਨਕਾਣੇ ਸਾਹਿਬ ਚਲੇ ਜਾਣਾ।
ਹੂੰ।
ਉੱਥੇ ਫਿਰ ਉੱਥੋਂ ਆ ਕੇ ਫਿਰ ਛੁੱਟੀਆਂ ਖਤਮ ਹੋ ਜਾਣੀਆਂ, ਫਿਰ ਵਾਪਸ ਹੋਸਟਲ 'ਚ ਆ ਜਾਣਾ।
ਹੂੰ। ਹੂੰ।
ਔਰ ਫਿਰ ਜਦੋਂ ਹੋਸਟਲ 'ਚ ਗੱਡੀ ਨੇ ਛੱਡਣ ਜਾਣਾ, ਗੱਡੀ ਨੇ ਲੈਣ ਜਾਣਾ।
ਹੂੰ। ਅੱਛਾ।
ਉਸ ਜ਼ਮਾਨੇ 'ਚ ਜਦੋਂ ਅਸੀਂ ਨਹਾਉਣਾ ਹੁੰਦਾ ਸੀ, ਇੱਕ ਆਦਮੀ ਪਾਣੀ ਭਰਦਾ ਸੀ, ਇੱਕ ਕੱਪੜੇ ਲੈ ਕੇ ਅੰਦਰ ਖਲੋਤਾ ਹੁੰਦਾ ਸੀ ਸਾਡੇ ਕੋਲ।
ਹੂੰ।
ਇੱਕ ਫਿਰ ਕੰਘੀ ਕਰਨ ਵਾਸਤੇ ਖਲੋਤਾ ਹੁੰਦਾ ਸੀਗਾ।
ਅੱਛਾ।
ਇੱਕ ਬੂਟ ਪਾਲਿਸ਼ ਕਰਦਾ ਹੁੰਦਾ ਸੀਗਾ।
ਹੂੰ।
ਨਹੀਂ ਇਹਨੇ ਮਰਾਸਣ ਆਣ ਕੇ ਗੁੱਤ ਕਰਦੀ ਸੀਗੀ।
ਅੱਛਾ।
ਬਸ ਇਹ ਸਾਨੂੰ ਤਾਂ ਇਹੀ ਪਤਾ ਸੀ।
ਹਾਂ।
ਇਹ ਦੁੱਖ ਬੜਾ ਵੱਡਾ ਹੋਇਆ ਕਿ ਇੱਧਰ ਦੇ ਲੋਕਾਂ ਨੂੰ ਪਤਾ ਨਹੀਂ ਸੀ ਪਛਲਾ ਪਿਛਲਾ ਸਾਡਾ ਕੀ ਏ।
ਹੂੰ।
ਇਹ ਉਹਦੇ ਮੁਤਾਬਕ ਇਹਨਾਂ ਨੇ ਸਾਨੂੰ ਚਲਾਇਆ।
ਅੱਛਾ।
ਪੱਪੇ ਚੱਲ ਗਏ।
ਹੂੰ।
ਹੈਂ, ਪਰ ਜਿਹੜੀ ਅੰਦਰਲੀ ਚੀਜ਼, ਜੋ ਕੁਛ ਤੁਸੀਂ ਹੋਵੋ, ਉਹ ਉਹਦੇ ਮੁਤਾਬਕ ਸਾਹਮਣੇ ਆਉਂਦੀ ਰਹਿੰਦੀ ਹੈ।
ਹਾਂ, ਤੇ ਜੇ ਗੱਲ ਕਰੀਏ ਜ਼ਮੀਨ ਜਾਇਦਾਦ, ਕਿੰਨੀ ਜ਼ਮੀਨ ਜਾਇਦਾਦ ਸੀ ਤੁਹਾਡੇ ਬਾਪ ਹੁਣਾਂ ਕੋਲ?
ਸੌ ਕਿੱਲੇ ਤੋਂ ਤੇ ਉੱਪਰ ਸੀਗੀ।
ਅੱਛਾ।
ਹਾਂਜੀ। ਤੇ ਜਦੋਂ ਉਹਨਾਂ ਨੇ ਮੁਨਸ਼ੀਆਂ ਨੇ ਵੇਚ ਕੇ ਆਉਣਾ ਤੇ ਉਹਨਾਂ ਦਰਵਾਜ਼ਿਆਂ ਦੇ ਅੱਗੇ ਖਲੋਤੇ ਰਹਿਣਾ ਜੀ, ਆ ਫਸਲ ਦੇ ਪੈਸੇ ਲੈ ਜਾਓ। ਤੇ ਕਿਸੇ ਨੂੰ ਲੋੜ ਹੁੰਦੀ ਸੀ ਤੇ ਕੋਈ ਜਾਂਦਾ ਸੀ ਨਹੀਂ, ਤੇ ਉਹ ਕਹਿੰਦੇ ਦੂਜਾ ਮੁਨਸ਼ੀ ਆਏਗਾ ਤੇ ਲੈ ਆਵੇਗਾ ਤੇਰੇ ਕੋਲੋਂ।
ਹੂੰ।
ਰੱਖ ਦੇ।
ਇੰਨਾ ਪੈਸਾ ਸੀਗਾ?
ਬਹੁਤ ਬਹੁਤ ਜ਼ਿਆਦਾ।
ਤੇ ਕਦੀ ਸੋਚਿਆ ਸੀਗਾ ਕਿ ਸੰਤਾਲੀ ਦੇ ਵੇਲੇ ਸਾਨੂੰ ਉਹ ਸਭ ਕੁਝ ਛੱਡ ਛਡਾ ਕੇ ਇੱਥੇ ਆਉਣਾ ਪੈਣਾ?
ਨਾ ਜੀ, ਉਹ ਤਾਂ ਸੋਚ ਹੀ ਨਹੀਂ ਸੀ ਸਕਦੇ, ਪਰ ਘਬਰਾਹਟ ਤੇ ਪਈ ਸ਼ੁਰੂ ਹੋ ਗਈ ਸੀ, ਕਿਉਂਕਿ ਜਦੋਂ ਪਾਕਿਸਤਾਨ ਵਾਲਿਆਂ ਨੇ, ਇਹ ਜਿਨ੍ਹਾਂ ਨੇ ਇਹ ਸ਼ਰਾਰਤ ਜਿਹੜੀ ਇਹਨਾਂ ਦੀ ਸੀਗੀ, ਅੰਗਰੇਜ਼ਾਂ ਦੀ ਜਿਹੜੀ ਉਹਨਾਂ ਨੇ ਸ਼ੁਰੂ ਕਰ ਲਈ ਹੋਈ ਸੀ, ਤੇ ਉਹਦਾ ਅਸਰ ਤੇ ਹੋ ਰਿਹਾ ਸੀਗਾ ਸਾਰਾ।
ਹੂੰ। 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 ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਹੁਣ ਸਾਨੂੰ ਪਾਕਿਸਤਾਨ ਛੱਡਣਾ ਪੈਣਾ? ਉਸ ਵਕਤ ਕਿਹੋ ਜਿਹਾ ਮੰਜ਼ਰ ਸੀ, ਕਿਹੋ ਜਿਹਾ ਮਾਹੌਲ ਸੀ ਹਵੇਲੀ 'ਚ?
ਉਹ ਤੇ ਫਿਰ ਜੀ ਕਾਫੀ ਦੇਰ ਤੋਂ ਪਹਿਲਾਂ ਪਤਾ ਲੱਗ ਗਿਆ ਸੀਗਾ ਭਈ ਆਹ ਆਹ ਜਿਹੜੇ ਇਲਾਕੇ ਨੇ, ਇਹ ਇਹਨਾਂ ਦੇ ਵਿੱਚ ਆ ਗਏ ਨੇ ਤੇ ਆਹ ਛੱਡਣੇ ਪੈਣੇ ਨੇ।
ਹੂੰ। ਹੂੰ। ਹੂੰ।
ਤੇ ਸਾਨੂੰ ਤਾਂ ਪਤਾ ਲੱਗ ਗਿਆ ਸੀ ਵੀ ਸਾਨੂੰ ਸਾਡਾ ਛੱਡਣਾ ਪੈਣਾ।
ਹੂੰ।
ਪਰ ਬਹੁਤ ਗਮ ਸੀ।
ਹੂੰ।
ਸਾਡੇ ਡੈਡੀ ਬਹੁਤ ਜ਼ਿਆਦਾ ਘੋੜ ਸਵਾਰ ਸੀ ਔਰ ਆਪਣੇ ਘੋੜੀ ਦੇ ਉੱਤੇ ਤੇ ਘੋੜੇ 'ਤੇ ਜਾ ਕੇ ਜਾ ਕੇ ਜਿੱਥੋਂ ਦੀ ਕਾਫਲਾ ਲੰਘਦਾ ਹੁੰਦਾ ਸੀ ਸੀ ਉੱਥੇ ਜਾ ਕੇ ਖਲੋਣਾ ਤੇ ਸਾਰੇ ਕਾਫਲੇ ਨੂੰ ਲੰਘਾਉਣਾ ਤੇ ਫੇਰ ਆਪ ਆਉਣਾ।
ਹੂੰ ਤੇ ਦਬਦਬਾ ਕਿਹੋ ਜਿਹਾ ਸੀ? ਤੁਸੀਂ ਜਿਹੜੇ ਮਾਨਾਂਵਾਲੇ ਦੇ ਵਿੱਚ ਰਹਿੰਦੇ ਸੀ, ਕਹਿੰਦੇ ਨੇ ਜਿੱਥੇ ਤੁਸੀਂ ਰਹਿੰਦੇ ਸੀ ਮਾਨਾਂਵਾਲੇ, ਉਹ ਮਾਨਾਂਵਾਲਾ ਸਰਦਾਰਾਂ ਦਾ ਗੜ੍ਹ ਸੀਗਾ।
ਹਾਂਜੀ। ਹਾਂ ਹਾਂਜੀ।
ਤੇ ਉਸ ਸਰਦਾਰਾਂ ਦੇ ਗੜ੍ਹ ਦੇ ਵਿੱਚ ਕਿੰਨਾ ਕੁ ਦਹਿਸ਼ਤ ਵਾਲਾ ਮਾਹੌਲ ਰਹਿੰਦਾ ਸੀ, ਸਰਦਾਰਾਂ ਦਾ ਕਿੰਨਾ ਦਬਦਬਾ ਸੀ ਤੁਹਾਡੇ ਪਰਿਵਾਰ ਦਾ?
ਪਾਕਿਸਤਾਨ 'ਚ ਗਰੀਬੀ ਤੇ ਬਹੁਤ ਹੈ।
ਹੂੰ
ਉੱਥੋਂ ਦੇ ਲੋਕ, ਲੋਕਾਂ ਦੀ ਹਾਲਤ ਬਹੁਤ ਮਾੜੀ ਸੀ।
ਹੂੰ
ਤੇ ਉਹ ਕੰਮਕਾਰ ਹੀ ਕਰਕੇ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਗੁਜ਼ਾਰੇ ਕਈ ਕਈ ਸੌ ਕਰਦੇ ਸਨ।
ਹੂੰ
ਤੇ ਫਿਰ ਉਹਨਾਂ ਨੂੰ ਤੇ ਚੰਗਾ ਹੀ ਲੱਗਦਾ ਸੀ ਕਿ ਸਾਨੂੰ ਮਿਲ ਜਾਏਗਾ ਤੇ ਅਸੀਂ ਇਹਨਾਂ ਨੂੰ ਮਾਰ ਕੇ ਕੱਢ ਕੇ ਤੇ ਸਾਂਭ ਲਾਂਗੇ।
ਹੂੰ ਹੂੰ
ਹੁਣ ਜਦੋਂ ਪਾਕਿਸਤਾਨ ਜਾ ਕੇ ਆਏ ਹਾਂ, ਮਕਾਨ ਇੰਨਾ ਵੱਡਾ ਸੀ ਨਾ, ਮੇਰਾ ਖਿਆਲ ਆ ਕਿਲ੍ਹੇ ਜਿੱਡਾ ਹੋਣਾ, ਜਿਹਦੇ ਜਿਹਦੇ ਵਿੱਚ ਅਸੀਂ ਦੋ ਫੈਮਲੀਆਂ ਰਹਿੰਦੀਆਂ ਸਨ।
ਹੂੰ
ਤੇ ਇਹਦੇ ਵਿੱਚ ਹੁਣ ਉਹਨਾਂ ਨੇ ਮਤਲਬ ਛੋਟੇ ਛੋਟੇ ਕਮਰੇ ਬਣਾ ਕੇ ਕਈ ਘਰ ਬਣਾਏ ਨੇ।
ਹੂੰ
ਹਾਂਜੀ।
ਹੂੰ
ਤੁਸੀਂ ਹੁਣ ਦੇਖ ਲਓ ਵੀ ਕਿਸ ਤਰ੍ਹਾਂ, ਔਰ ਉੱਥੇ ਵੀ ਜਿਸ ਤਰ੍ਹਾਂ ਹੁਣ ਇੱਥੇ ਜਲੂਸ ਆਉਂਦਾ ਸਾਰਾ ਕੁਛ, ਉੱਥੇ ਵੀ ਸਾਡੇ ਘਰਾਂ ਦੇ ਵਿੱਚ ਜਦੋਂ ਮਹਾਰਾਜ ਦਾ ਗੁਰਪੁਰਬ ਹੁੰਦਾ ਸੀ, ਉਸੇ ਤਰ੍ਹਾਂ ਮਤਲਬ ਆ ਸਭ ਪਬਲਿਕ ਆਉਂਦੀ ਸੀ, ਸਾਰਾ ਉਸੇ ਤਰ੍ਹਾਂ ਸਾਰਾ ਕੁਝ।
ਹੂੰ ਅੱਛਾ।
ਬਹੁਤ।
ਹੂੰ
ਪਰ ਦਾਨੀ ਵੀ ਬੜੇ ਸਨ।
ਹੂੰ
ਸਾਡੇ ਡੈਡੀ ਦਾ ਇਸ ਪਾਸੇ ਬਹੁਤ ਧਿਆਨ ਸੀਗਾ।
ਹੂੰ ਤੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਤੁਹਾਡੇ ਨਾਲ ਰਹਿੰਦੇ ਹੋਣਗੇ, ਬੈਠੇ ਉੱਠਦੇ ਹੋਣਗੇ, ਉਹਨਾਂ ਦੇ ਨਾਲ ਕਿਹੋ ਜਿਹਾ ਪਿਆਰ ਮੁਹੱਬਤ ਸੀ ਸੰਤਾਲੀ ਤੋਂ ਪਹਿਲਾਂ ਤੁਹਾਨੂੰ?
ਕੁਛ ਵੀ ਨਹੀਂ ਨੇ, ਬਸ ਬੈਠੀਆਂ ਨੇ ਘਾਹਾਂ ਦੇ ਉੱਤੇ, ਥੱਲੇ ਜ਼ਮੀਨ ਦੇ ਉੱਤੇ।
ਹੂੰ
ਹਾਂ, ਬਸ ਕੋਈ ਭਾਂਡੇ ਮਾਂਜਦੀ ਏ, ਕੋਈ ਕੱਪੜੇ ਧੋਂਦੀ ਪਈ ਏ ਉੱਥੇ ਹੀ, ਕੋਈ ਕੁਝ ਆਹ ਆਹ ਚੀਜ਼ ਹੈ ਉਹਨਾਂ ਦੀ।
ਹਾਂ ਹੂੰ ਤੁਹਾਡੀ ਕੋਈ ਸਹੇਲੀ ਵੀ ਸੀ, ਸਕੂਲ ਪੜ੍ਹਦੇ ਸੀ ਜਦੋਂ ਤੁਸੀਂ? ਕੋਈ ਯਾਦ ਹੈ ਆਪਣੀ ਸਹੇਲੀ ਬਾਰੇ?
ਨਹੀਂ, ਉਹ ਜਿਹੜੇ ਆਪਾਂ ਸਕੂਲ ਸਨ,
ਹੂੰ
ਉਹਦੇ ਵਿੱਚ ਤੇ ਜਿਹੜੇ ਉੱਥੇ ਸਰਦਾਰਾਂ ਦੇ ਛੋਟੇ ਛੋਟੇ ਬੱਚੇ ਸਨ, ਚੌਥੀ ਚੌਥੀ ਪੰਜਵੀਂ ਤੱਕ, ਉਦੋਂ ਤੱਕ ਤੇ ਮਤਲਬ ਨੌਕਰਾਣੀ ਨਾਲ ਲੈ ਜਾਣਾ, ਬਿਠਾ ਲਿਆਉਣਾ, ਓਨਾ ਚਿਰ ਉੱਥੇ ਹੀ ਰਹਿਣਾ ਸਕੂਲ 'ਚ, ਛੁੱਟੀ ਹੋਣੀ ਤੇ ਲੈ ਆਉਣਾ।
ਹੂੰ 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 ਤੇ ਸਹੇਲੀ ਵੀ ਸੀ ਤੁਹਾਡੀ ਕੋਈ?
ਹਾਂਜੀ।
ਕੋਈ ਮੁਸਲਮਾਨੀ ਸਹੇਲੀ ਵੀ ਸੀ ਤੁਹਾਡੀ, ਹਬੀਬਾ ਕੀ ਨਾਂ ਦੱਸਦੇ ਸੀ ਤੁਸੀਂ?
ਉਹ ਤੇ ਫਿਰ ਮੇਰੀ ਆਪਣਾ ਜਾ ਕੇ ਬਣੀ, ਸਹੇਲੀ ਤੇ ਬਣੀ ਇੱਥੇ ਸ਼ੇਖੂਪੁਰੇ ਜਾ ਕੇ ਬਣੀ।
ਅੱਛਾ।
ਹਾਂਜੀ।
ਉਹ ਕਿਹੜੀ ਕਲਾਸ 'ਚ ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਤੇ ਜੀ ਆਪਣਾ ਅਸੀਂ ਬਾਰ੍ਹਵੀਂ 'ਚ ਸਾਂ ਜਦੋਂ, ਬਾਰ੍ਹਵੀਂ ਦਾ ਪੇਪਰ ਦਿੱਤੇ ਸਾਂ ਜਦੋਂ ਪਾਕਿਸਤਾਨ ਬਣ ਗਿਆ।
ਅੱਛਾ।
ਹਾਂਜੀ, ਲਾਹੌਰ।
ਹਾਂ ਹਾਂ।
ਹਾਂਜੀ।
ਤੇ ਹੂੰ
ਅਨਾਰਕਲੀ ਦੇ ਵਿੱਚ ਸਾਡਾ ਕਾਲਜ ਸੀਗਾ।
ਅੱਛਾ।
ਤੇ ਮੈਂ ਵੋਕਲ ਮਿਊਜ਼ਿਕ ਵੀ ਲਿਆ ਹੋਇਆ ਸੀਗਾ।
ਅੱਛਾ, ਉਸ ਟਾਈਮ ਤੇ?
ਹਾਂਜੀ।
ਹਾਂ।
ਮੇਰੀ ਵੱਡੀ ਸਿਸਟਰ ਨੇ ਉਹ ਉਹ ਇੰਸਟਰੂਮੈਂਟਲ ਲਿਆ ਹੋਇਆ ਸੀਗਾ ਤੇ ਮੈਂ ਵੋਕਲ ਲਿਆ ਹੋਇਆ ਸੀ।
ਹੂੰ ਹਾਂ ਹਾਂ। ਤੇ ਕਦੀ ਉਹ ਪੁਰਾਣਾ ਦੌਰ ਯਾਦ ਆਉਂਦਾ, ਦਿਲ ਕਰਦਾ ਕਿ ਉਹ ਪਾਕਿਸਤਾਨ ਨਾ ਬਣਿਆ ਹੁੰਦਾ, ਸੰਤਾਲੀ ਦੀ ਵੰਡ ਨਾ ਪਈ ਹੁੰਦੀ ਤੇ ਅੱਜ ਅਸੀਂ ਦੁਬਾਰਾ ਫੇਰ ਉਸੇ ਤਰ੍ਹਾਂ ਹੀ ਰਹਿੰਦੇ ਹੁੰਦੇ ਜਿੱਥੇ ਅਸੀਂ ਰਹਿੰਦੇ ਸੀ?
ਤੇ ਪਰ
ਯਾਦ ਆਉਂਦੀ ਹੈ ਸੰਤਾਲੀ ਦੀ?
ਇਹ ਇੰਨੀਆਂ ਕੁ ਤਕਲੀਫਾਂ, ਇੰਨਾ ਕੁ ਰੁਝੇਵਾਂ, ਮੈਂ ਅਗਾਂਹ ਅਗਾਂਹ ਦੀ ਸੋਚ ਨੇ ਨਹੀਂ ਆਪਣਾ
ਪਿੱਛੇ ਜਾਣ ਨਹੀਂ ਦਿੱਤਾ।
ਹਾਂ, ਪਿਛਾਂਹ ਜਾਣ ਦਿੱਤਾ।
ਪਰ ਜਦੋਂ ਆਪਣੇ ਪਿੰਡ ਗਏ ਹੋਵੋਗੇ, ਤੁਸੀਂ ਦੱਸਦੇ ਹੋ ਕਿ ਮੈਂ ਪਾਕਿਸਤਾਨ ਜਾ ਕੇ ਆਈ ਹਾਂ, ਜਦੋਂ ਕੰਧਾਂ ਦਿਸੀਆਂ ਤੁਹਾਨੂੰ ਆਪਣੇ ਘਰ ਦੀਆਂ ਜਦੋਂ ਤੁਸੀਂ ਪਾਕਿਸਤਾਨ ਗਏ?
ਹੈਂ। ਉਦੋਂ ਮੈਂ ਜਾ ਕੇ ਪਹਿਲੋਂ ਪ- ਵੀ ਇੰਨੀ ਸਾਲਾਂ ਬਾਅਦ ਮੈਂ ਚੱਲੀ ਹਾਂ। ਕਿੰਨੇ ਸਾਲਾਂ ਗ- ਗਈ ਹਾਂ ਮੈਂ? ਕੋਈ ਸ਼ਾਇਦ ਪਝੱਤਰ ਸਾਲ ਬਾਅਦ ਗਈ ਹਾਂ।
ਅੱਛਾ।
ਤੇ ਜਦੋਂ ਮੈਂ ਗਈ ਹਾਂ ਤੇ ਇਹ ਸਾਰੇ ਕਹਿੰਦੇ ਸਨ ਕਿ ਕਿਸ ਤਰ੍ਹਾਂ ਤੁਸੀਂ ਪਛਾਣੋਗੇ, ਕਿਸ ਤਰ੍ਹਾਂ? ਮੈਂ ਕਿਹਾ ਉਹ ਉਸ ਟਾਈਮ 'ਚ ਮਕਾਨ ਹੀ ਸਾਡੇ ਜਿਸ ਤਰ੍ਹਾਂ ਦੇ ਮਹਿਲ ਨੇ ਰਾਜਿਆਂ ਦੇ, ਉਸ ਤਰ੍ਹਾਂ ਦੇ ਬਣੇ ਹੋਏ ਸੀ, ਮੈਂ ਮਕਾਨ ਪਛਾਣ ਲੈਣੇ ਨੇ।
ਅੱਛਾ।
ਜਦੋਂ ਅਸੀਂ ਪਿੰਡ ਜਾ ਕੇ ਅੱਪੜੇ ਤੇ ਜਦੋਂ ਉਹ ਗਲੀਆਂ ਚੋਂ ਲੰਘ ਕੇ ਉਹ ਮਕਾਨਾਂ ਦੇ ਅੱਗੇ ਜਾ ਕੇ ਖਲੋਂਦੇ ਸਨ,
ਹੂੰ
ਆ ਜੋ ਕੁਛ ਹੁਣ ਬਣਿਆ ਹੈ, ਇਹੋ ਜਿਹੀ ਇਦੋਂ ਵੀ ਵਧੀਆ ਉੱਥੇ ਬਣੇ ਹੋਏ ਸੀ।
ਅੱਛਾ।
ਹਾਂਜੀ।
ਅੱਖਾਂ ਭਰੀਆਂ ਉਦੋਂ ਆਪਣੇ ਮਾਪਿਓ ਚੇਤੇ ਆਏ, ਉਹ ਵਿਹੜਾ ਚੇਤੇ ਆਇਆ ਜਿੱਥੇ ਤੁਸੀਂ ਬਚਪਨ ਗੁਜ਼ਾਰਿਆ?
ਨਾ, ਉਹ ਤੇ ਬਹੁਤ ਹੋਇਆ, ਉਹ ਤੇ ਬਹੁਤ ਹੋਇਆ।
ਹੂੰ
ਉਹ ਤੇ ਹੋਣਾ ਸੀ ਕਿ ਚੰਗੀ ਐਡੀ ਜ਼ਿੰਦਗੀ ਤੋਂ ਕਿ ਕਿਹੋ ਜਿਹੀ ਜ਼ਿੰਦਗੀ ਫਿਰ ਰੋਲ ਰੋਲ ਕੇ ਸੈਟਲ ਹੋਈ ਹੈ।
ਹੂੰ
ਜ਼ਿੰਦਗੀ ਸਾਰੀ ਬਦਲ ਗਈ ਕਿ
ਹੂੰ
ਆ।
ਤੇ ਕੋਈ ਹਬੀਬਾ ਦਾ ਕਿੱਸਾ ਸੁਣਾਓ ਨਾ, ਤੁਸੀਂ ਦੱਸਦੇ ਸੀ ਉਹਨੇ ਮੈਨੂੰ ਉਰਦੂ ਸਿਖਾਈ ਸੀ ਜਦੋਂ ਕੈਮਰੇ ਆਉਣੇ ਸੀ, ਉਹ ਦੱਸੋ ਜ਼ਰਾ।
ਨਾ ਜੀ, ਉਹ ਵੀ ਨਾ ਬੜੀ ਅਮ, ਹੈਗੇ ਸਨ, ਉਹਨਾਂ ਦੇ ਬਜ਼ੁਰਗ ਵੀ ਸ- ਸਿੱਖਾਂ ਤੋਂ ਮੁਸਲਮਾਨ ਬਣੇ ਸਨ।
ਅੱਛਾ।
ਤੇ ਫਿਰ ਕਾਫੀ ਦੇਰ ਤੋਂ ਤੇ ਉਹ ਬਾਜਵੇ ਜ਼ਾਤਾਂ ਤੇ ਉਹਨਾਂ ਦੀ ਇਹੋ ਜਿਹੀ ਸਨ।
ਹਾਂ।
ਤੇ ਉਹਨੂੰ ਫਿਰ ਉਹ ਰੂਮਮੇਟ ਉੱਥੇ ਕਾਲਜ ਦੇ ਵਿੱਚ ਜਦੋਂ ਕਮਰੇ 'ਚ ਰੂਮ ਰੂਮ ਅਲਾਟ ਕਰਦੇ ਤੇ ਉਹ ਮੈਂ ਤੇ ਮੇਰੀ ਸਿਸਟਰ ਤੇ ਤੀਜਾ ਨੰਬਰ ਉਹ ਉਹਨੂੰ ਪੈ ਗਿਆ।
ਅੱਛਾ।
ਉਹ ਫਿਰ ਸਹੇਲੀ ਬਣ ਗਈ।
ਹੂੰ।
ਸਹੇਲੀ 'ਚ ਛੱਡ ਕੇ ਬਹੁਤ ਖਾਤਰ ਵੀ ਕਰਦੀ ਸੀ, ਬਹੁਤ।
ਅੱਛਾ।
ਸੇਵਾ ਵੀ ਬਹੁਤ ਕਰਦੀ ਸੀ।
ਹੂੰ।
ਬਹੁਤ।
ਤੇ ਕਦੀ ਸੰਤਾਲੀ ਤੋਂ ਬਾਅਦ ਉਹਦੇ ਨਾਲ ਗੱਲਬਾਤ ਹੋਈ, ਕਦੀ ਮੌਕਾ ਮਿਲਿਆ?
ਹਾਂ ਹਾਂ, ਚਿੱਠੀਆਂ ਆਉਂਦੀਆਂ ਸਨ, ਇੱਕ ਦੂਜੇ ਨੂੰ ਜਾਂਦੀਆਂ ਸਨ। ਇੱਥੋਂ ਮੇਰਾ ਭਾਂਜਾ ਇੱਥੇ ਜਲੰਧਰ ਵਕੀਲ ਨੇ।
ਅੱਛਾ।
ਉਹ ਉਹਨਾਂ ਦੇ ਫਰੈਂਡ ਸਨ ਉੱਧਰ ਬੜੇ ਮੁਸਲਮਾਨ।
ਅੱਛਾ।
ਉਹ ਜਾਂਦੇ ਹੁੰਦੇ ਸਨ, ਫਿਰ ਉਹ ਉਹਨੂੰ ਮਿਲ ਕੇ ਆਏ।
ਅੱਛਾ।
ਬੜੀ ਖਾਤਰ ਕੀਤੀ ਉਹਨੇ, ਬਹੁਤ ਖਾਤਰ ਕੀਤੀ। ਫਿਰ ਉਹਦਾ ਵੱਡਾ ਲੜਕਾ ਐਕਸੀਡੈਂਟ 'ਚ ਮਰ ਗਿਆ, ਫਿਰ ਉਹ ਸ਼ੌਕ 'ਚ ਉਹ ਬੜੀ ਬਿਮਾਰ ਹੋਈ ਤੇ ਫਿਰ ਚਲੀ ਗਈ।
ਹੂੰ। ਹੂੰ। ਹੂੰ।
ਫਿਰ ਉਹਦੇ ਹਸਬੈਂਡ ਨੂੰ ਵੀ ਜਾ ਕੇ ਦੱਸਿਆ।
ਹੂੰ।
ਉਹਨੇ ਮ- ਦੱਸਿਆ ਵੀ ਮੈਂ ਹਾਂ ਵੀ ਉਹਨਾਂ ਨੂੰ ਲਿਆਓ ਸਾਡੇ ਘਰ।
ਹੂੰ। ਹੂੰ।
ਫਿਰ ਮੈਂ ਤੇ ਨਹੀਂ ਜਾ ਸਕੀ।
ਹੂੰ।
ਮੈਂ ਤੇ ਹੁਣ ਵੀ ਜਦੋਂ ਗਈ ਸਾਂ ਨਾ, ਜਿਨ੍ਹਾਂ ਦੇ ਠਹਿਰੀ ਸਾਂ, ਮੈਂ ਕਿਹਾ ਸੀ ਉਹ ਵੀ ਉਹਨਾਂ ਦੇ ਲੜਕਿਆਂ ਨੂੰ ਮਿਲਾਓ, ਫਿਰ ਬਿਜ਼ੀ ਨੇ, ਆਪੋ ਆਪਣੇ ਥਾਂ ਦੂਰ ਦੂਰ ਸਾਂ।
ਹੂੰ। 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 ਤੇ ਕਦੀ ਦਿਲ ਕਰਦਾ ਕਿ ਵਾਪਸ ਜੇ ਕਦੇ ਮੌਕਾ ਮਿਲੇ ਇੱਕ ਵਾਰੀ ਹੋਰ ਜਾ ਕੇ ਮੈਂ ਆਪਣੇ ਉਹੀ ਵਿਹੜੇ ਦੇ ਵਿੱਚ ਜਾਵਾਂ ਜਿੱਥੇ ਮੇਰੇ ਬਾਪ ਨੇ ਜ਼ਿੰਦਗੀ ਗੁਜ਼ਾਰੀ ਸੀ?
ਦੇਖੋ, ਨਾ ਉਹੋ ਜਿਹਾ ਨਕਸ਼ਾ, ਨਾ ਉਹੋ ਜਿਹਾ ਘਰ।
ਹੂੰ।
ਸਗੋਂ ਵੇਖ ਕੇ ਲੱਗਦਾ ਸੀ ਵੀ ਇਹਦੇ ਵਿੱਚ ਸੀ ਅਸੀਂ ਰਹਿੰਦੇ।
ਹੂੰ।
ਇਹ ਸਾਰੇ ਮੇਰੇ ਨਾਲ ਹੀ ਸਨ।
ਹੂੰ।
ਹੁਣ ਵੀ ਅਮ, ਜ- ਜਾ ਕੇ ਆਏ ਨੇ।
ਹੂੰ।
ਕਾਕਾ ਵੱਡਾ, ਹੁਣ ਵੀ ਘਰ ਜਾ ਕੇ ਆਏ ਭੁਪਿੰਦਰ ਹੋਰੀ।
ਹੂੰ। ਹੂੰ।
ਹਾਂਜੀ।
ਤੇ ਬੀਜੀ, ਜਿਹੜੀ ਸੰਤਾਲੀ ਦੀ ਕਤਲੋ ਗੈਰਤ ਸੀਗੀ, ਉਹ ਉਹਦੇ ਬਾਰੇ ਦੱਸੋ। ਜਦੋਂ ਸੰਤਾਲੀ ਦੀ ਵੰਡ ਹੋਈ, ਡਿਸਾਈਡ ਹੋਇਆ ਕਿ ਤੁਸੀਂ ਹੁਣ ਪਾਕਿਸਤਾਨ ਤੋਂ ਇੰਡੀਆ ਵਾਲੇ ਪਾਸੇ ਆਣਾ, ਉਸ ਵਕਤ ਕਿਹੋ ਜਿਹੇ ਕੈਂਪਾਂ ਦੇ ਵਿੱਚ ਰਹੇ ਤੁਸੀਂ? ਤੁਸੀਂ ਗੱਡੀਆਂ 'ਚ ਰਹਿਣ ਵਾਲੇ ਗਿੱਝੇ ਸੀ, ਤੁਹਾਡੇ ਘਰ ਹਜ਼ਾਰਾਂ ਦੇ ਹਿਸਾਬ ਨਾਲ ਨੌਕਰ ਸੀਗੇ, ਤੇ ਫਿਰ ਕਿਸ ਤਰ੍ਹਾਂ ਤੁਸੀਂ ਉਹ ਔਖਾ ਦੌਰ ਕੱਟਿਆ?
ਬੜਾ ਔਖਾ ਸੀ ਜੀ। ਜ਼ਮੀਨ ਬੜੀ ਬੜੀ ਦੂਰ ਦੇ ਦੇਣੀ ਤੇ ਇੱਕ ਸਾਡਾ ਨੌਕਰ ਤੇ ਇੱਕ ਬੈਲਾਂ ਦੀ ਜੋੜੀ ਤੇ ਇੱਕ ਗੱਡਾ, ਉਹ ਜਿੱਥੇ ਜਾਣਾ ਉਹ ਉੱਥੇ ਪਹਿਲੋਂ ਪਹੁੰਚ ਜਾਂਦਾ ਸੀ ਸਮਾਨ ਲੈ ਕੇ।
ਹੂੰ। ਅੱਛਾ।
ਤੇ ਫਿਰ ਉਹਨੇ ਉੱਥੇ ਜਾ ਕੇ ਪਿੰਡ 'ਚ ਮਸਾ ਸਾਰਾ ਕੰਮਕਾਰ ਕਰਨਾ, ਆਰਾਮ ਤੇ ਦੇਣਾ ਉਹਨੇ, ਪਰ ਨਹਿਰ ਦਾ ਪਾਣੀ ਪੀਣਾ ਪੈਣਾ।
ਹੂੰ।
ਉੱਧਰ ਬੜਾ ਚੰਨਣ ਖੇੜਾ, ਬੜੀ ਦੂਰ ਦੂਰ ਆਪਣਾ ਇਲਾਕਿਆਂ ਨਾਲ ਸਾਨੂੰ ਜ਼ਮੀਨ ਮਿਲਦੀ ਸੀਗੀ।
ਹੂੰ। ਹੂੰ। ਅੱਛਾ, ਤੇ ਬੀਜੀ ਜਿਹੜਾ ਸੋਨਾ ਸੀਗਾ, ਜਿਹੜਾ ਜੇਵਰਾਤ ਸੀਗੇ, ਗੋਲਡ ਸੀ ਤੁਹਾਡੇ ਮਾਤਾ ਜੀ ਕੋਲ, ਤੇ ਉਹ ਫਿਰ ਕਿਸ ਤਰ੍ਹਾਂ ਲੈ ਕੇ ਆਂਦਾ?
ਹਾਂ, ਹਾਂ,
ਕਿਉਂਕਿ ਤੁਸੀਂ ਤੇ ਬਹੁਤ ਰਈਸ ਜ਼ਿਆਦੇ ਸੀ ਉਸ ਜਗ੍ਹਾ ਦੇ, ਫਿਰ ਉਹ ਸੋਨਾ ਕਿਸ ਤਰ੍ਹਾਂ ਲੈ ਕੇ ਆਏ?
ਜਿਹੜਾ ਤੇ ਬਹੁਤ ਦੋ ਤੇ ਭੈਣਾਂ ਵਿਆਹ ਦਿੱਤੀਆਂ ਸਨ ਉਹਨਾਂ ਨੇ, ਤੇ ਬਾਕੀ ਉਹਨਾਂ ਦੇ ਕੋਲ ਠੋਸ ਚੀਜ਼ਾਂ ਹੁੰਦੀਆਂ ਸਨ ਜੀ।
ਅੱਛਾ।
ਇਹ ਛਿੱਛ ਪੱਤ ਨਹੀਂ ਹੁੰਦੇ ਸੀ।
ਹੂੰ।
ਜਿਸ ਤਰ੍ਹਾਂ ਹੁਣ ਆ ਵੱਡੇ ਵੱਡੇ ਕੜੇ ਹੋਣੇ, ਉਹ ਕਈ ਕਈ ਤੋਲਿਆਂ ਦੇ ਹੋਣੇ, ਵੀਹ ਵੀਹ ਤੋਲਿਆਂ ਦੇ।
ਹੂੰ। ਹੂੰ। ਅੱਛਾ।
ਕੋਈ ਆਪਣਾ ਤੀਹ ਤੀਹ ਤੋਲੇ ਦੀ ਚੀਜ਼ ਹੋਣੀ।
ਹੂੰ।
ਹੱਸ ਹੋਣੇ। ਹੁਣ ਹੱਸ ਪਾਉਂਦੇ ਸਨ ਆਪਣਾ, ਉਹ ਹੱਸ ਬੜੇ ਸੋਨੇ ਦੇ ਬੜੇ ਮਜ਼ਬੂਤ ਬਣਾਉਣੇ, ਉਹਦੇ 'ਚ ਸੋਨਾ ਬੜਾ ਆਉਂਦਾ ਸੀ।
ਹੂੰ।
ਫਿਰ ਸਾਡੀ ਮੰਮੀ ਨੂੰ ਸ਼ੌਕ ਸੀ, ਉਹਨਾਂ ਨੇ ਪੌਂਡ ਸਾਂਭੇ ਹੋਏ ਸਨ।
ਅੱਛਾ।
ਪੌਂਡ।
ਤੇ ਫਿਰ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇੰਡੀਆ?
ਫਿਰ ਉਹ ਤਾਂ ਆਪਣਾ ਉਹਨਾਂ ਨੇ ਨਾ ਕੋਈ ਥੈਲੀ ਥੂਲੀ ਚੰਗੀ ਸੀ ਕੇ ਫਿਰ ਉਸ 'ਤੇ ਘਰ ਪਹਿਲੇ ਕਰਦੇ ਹੋਣੇ ਨੇ।
ਹੂੰ। ਹੂੰ।
ਸਾਨੂੰ ਤਾਂ ਤਾਂ ਹੀ ਪਤਾ ਲੱਗਾ ਭਈ ਉਹ ਸਾਡੇ ਨਾਲ ਹੀ ਰਹੀ, ਹਰ ਇੱਕ ਦੇ ਫੜ ਕੇ ਰੱਖਦੇ ਸਨ ਤੇ ਉਹਨਾਂ ਨੇ ਢਿੱਡ 'ਤੇ ਬੰਨ੍ਹਿਆ ਸੀ।
ਅੱਛਾ।
ਹਾਂਜੀ, ਢਿੱਡ 'ਤੇ ਬੰਨ੍ਹ ਕੇ ਰੱਖਿਆ।
ਢਿੱਡ ਤੇ ਬੰਨ੍ਹ ਕੇ ਲੈ ਕੇ ਆਏ। ਹੂੰ।
ਫਿਰ ਕਾਫੀ ਤੇ ਜਿਨ੍ਹਾਂ ਜਿਨ੍ਹਾਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ,
ਹੂੰ।
ਉਹ ਉਹਨਾਂ ਨੇ ਕੁਛ ਖੋਹ ਵੀ ਲਿਆ।
ਅੱਛਾ।
ਕੁਦਰਤੀ ਚੀਜ਼ਾਂ ਹੁੰਦੀਆਂ ਨੇ ਤੇ।
ਹਾਂ, ਬਚਪਨ ਦੇ ਵਿੱਚ ਜਦੋਂ ਤੁਸੀਂ ਸਕੂਲ ਪੜ੍ਹਦੇ ਸੀਗੇ, ਉਸ ਵਕਤ ਲੋਕਾਂ ਕੋਲ ਸਾਈਕਲ ਵੀ ਨਹੀਂ ਸੀ ਹੁੰਦੇ ਤੇ ਤੁਹਾਨੂੰ ਨੌਕਰ ਚਾਕਰ ਡਰਾਈਵਰ ਗੱਡੀਆਂ 'ਚ ਛੱਡਣ ਜਾਂਦੇ ਸੀ।
ਹਾਂਜੀ,
ਉਹ ਜ਼ਿੰਦਗੀ ਯਾਦ ਆਉਂਦੀ ਹੈ, ਸਕੂਲ ਲਾਈਫ ਆਪਣੀ?
ਨਹੀਂ, ਨਾਲ ਮ- ਜਿਹੜਾ ਡਰਾਈਵਰ ਜਾਂਦੇ ਹੁੰਦੇ ਸਨ, ਨਾਲ ਮੁਨਸ਼ੀ ਹੁੰਦਾ ਸੀਗਾ।
ਅੱਛਾ।
ਦੋ ਦੋ ਆਦਮੀ, ਇੱਕ ਇੱਕ ਜ਼ਨਾਨੀ ਨਾਲ।
ਹੂੰ।
ਐਵੇਂ ਤੇ ਨਹੀਂ ਜਾਣਾ।
ਅੱਛਾ।
ਹੈ, ਤੇ ਨਾਲੇ ਉਹਨਾਂ ਨੂੰ ਪਤਾ ਹੀ ਸੀ ਵੀ ਅਸੀਂ ਕੁਛ ਕ- ਨਹੀਂ ਕਰ ਸਕਦੇ ਕੁਛ ਵੀ।
ਹਾਂ, ਤੇ ਹੁਣ ਜਦੋਂ ਪਾਕਿਸਤਾਨ ਬਣ ਕੇ ਤੁਸੀਂ ਇੰਡੀਆ ਦੇ ਵਿੱਚ ਆ ਗਏ, ਤੇ ਇੰਡੀਆ ਦੇ ਵਿੱਚ ਆਉਣ ਤੋਂ ਬਾਅਦ ਤੁਹਾਨੂੰ ਜ਼ਮੀਨ ਕਿਸ ਤਰ੍ਹਾਂ ਅਲਾਟ ਕੀਤੀ ਗਈ?
ਬ- ਉਹ ਗੱਲ ਤੇ ਨਹੀਂ, ਇਹਨਾਂ ਨੇ ਨੀ ਤਕਲੀਫ ਤੇ ਬੜੀ ਰਹੀ ਹੈ।
ਹੂੰ।
ਹੌਲੀ ਹੌਲੀ ਸੈਟਲ ਹੋ ਗਿਆ।
ਸਿਮਰਨਜੀਤ ਸਿੰਘ ਮਾਨ ਜਿਹੜੇ ਐਮਪੀ ਰਹੇ ਨੇ, ਉਹਨਾਂ ਦੇ ਨਾਲ ਤੁਹਾਡਾ ਕੀ ਰਿਸ਼ਤਾ?
ਹਾਂਜੀ, ਉਹ ਤੇ ਜੀ ਬਰਾਦਰੀ ਚੋਂ ਚਾਚਾ ਜੀ ਦੇ ਲੜਕੇ ਸਨ।
ਅੱਛਾ।
ਤੇ ਉਹ ਸ- ਆਪਣਾ ਉਹਨਾਂ ਦੇ ਡੈਡੀ ਜੋਗਿੰਦਰ ਸਿੰਘ ਸਨ।
ਹੂੰ।
ਤੇ ਫਿਰ ਉਸ ਤਰ੍ਹਾਂ ਉਹਨਾਂ ਦੇ ਅੱਗੋਂ, ਉਹਨਾਂ ਦੇ ਜੋਗਿੰਦਰ ਸਿੰਘ ਹੋਰਾਂ ਦੇ ਅੱਗੋਂ ਦੋ ਲੜਕੇ ਸਨ, ਇੱਕ ਸਿਮਰਨਜੀਤ ਹੋਰੀ, ਇੱਕ ਇਹਨਾਂ ਤੋਂ ਵੱਡੇ ਵੀ ਬੜੇ ਅਫਸਰ ਸਨ।
ਹੂੰ ਹੂੰ ਅੱਛਾ।
ਉਹਨਾਂ ਦੀ ਛੋਟੀ ਉਮਰ 'ਚ ਹੀ ਡੈਥ ਹੋ ਗਈ ਸੀ।
ਅੱਛਾ।
ਤੇ ਇਹਨਾਂ ਨੂੰ ਬੰਦਗੀ ਨਾਲ ਬਹੁਤ ਜ਼ਿਆਦਾ ਪਿਆਰ ਸੀ।
ਹੂੰ
ਸੰਸਕਾਰ ਇਹਨਾਂ ਦੇ, ਕਿਉਂਕਿ ਇਹਨਾਂ ਦੀ ਮਾਂ ਨੂੰ ਕੁਦਰਤੀ ਬਹੁਤ ਸੀ।
ਅੱਛਾ।
ਵਜ੍ਹਾ ਜਿਸ ਤਰ੍ਹਾਂ ਕਿਸੇ ਨੂੰ ਪਾਠ ਪੂਜਾ ਕੁਦਰਤ ਦੇ ਵੱਲੋਂ ਬਖਸ਼ਿਸ਼ ਹੋਈ ਹੋਈ ਹੋਵੇ, ਉਹ ਸੀ ਇਹਨਾਂ ਨੂੰ।
ਆਈ ਹੋਵੇ। ਹੂੰ ਹੂੰ
ਤੇ ਬਹੁਤ ਫਿਰ ਉਹਨਾਂ ਨੇ ਇਹਨਾਂ ਦੀਆਂ ਤਕਲੀਫਾਂ ਬੜੀਆਂ ਵੇਖੀਆਂ ਜਦੋਂ ਇਹਨਾਂ ਨੂੰ ਰੱਖਿਆ।
ਹੂੰ
ਪਰ ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਛੁੱਟ ਤੇ ਗਏ, ਪਰ ਅਜੇ ਆਪ ਆਪਣੀ ਚੀਜ਼ ਦੇ ਉੱਤੇ ਸਿੱਖੀ ਦਾ ਜਿੰਨਾ ਇਹਨਾਂ ਨੂੰ ਹੈ, ਮੈਂ ਕਹਿੰਦੀ ਹਾਂ ਸ਼ਾਇਦ ਹੀ ਕਿਸੇ ਨੂੰ।
ਹੂੰ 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 ਜਿੱਥੇ ਅਸੀਂ ਬੈਠੇ ਹਾਂ ਉਹ ਕਿਲ੍ਹਾ ਭਰਤਗੜ੍ਹ ਵੱਜਦਾ ਹਨਾ?
ਹਾਂਜੀ।
ਇਹਦਾ ਕਿਸ ਦੇ ਨਾਲ ਸੰਬੰਧ ਹੈ? ਪਤਾ ਲੱਗਾ ਸੀਗਾ ਕਿ ਇਹ ਨਵਾਬ ਕਪੂਰ ਸਿੰਘ ਹੋਣਾ ਦੇ ਨਾਲ ਤਅੱਲਕ ਹੈ ਤੁਹਾਡੇ ਸਹੁਰੇ ਪਰਿਵਾਰ ਦਾ, ਤਾਂ ਤੁਸੀਂ ਉਹਨਾਂ ਦੀ ਦਸਵੀਂ ਗਿਆਰ੍ਹਵੀਂ ਪੀੜ੍ਹੀ ਹੋ। ਇਸ ਗੱਲ 'ਚ ਕਿੰਨੀ ਸੱਚਾਈ ਹੈ?
ਇਹ ਤੇ ਜੀ ਇਹ ਨਵਾਬ ਕਪੂਰ ਸਾਹਿਬ ਵੀ ਪਿੱਛੋਂ ਸ਼ੇਖੂਪੁਰੇ ਤੋਂ ਹੀ ਨੇ।
ਅੱਛਾ।
ਉੱਧਰ ਹੀ ਮਿਸਲ ਨੇ, ਸਿੰਘਪੁਰੀਆ ਮਿਸਲ, ਉਨ ਉੱਧਰੋਂ ਹੀ ਇਹ ਆਏ।
ਹੂੰ ਹਾਂਜੀ। ਅੱਛਾ।
ਤੇ ਇੱਥੇ ਫਿਰ ਜਿਹੜੇ ਮਹਾਰਾਜ ਨੇ ਬੜੀਆਂ ਜੰਗਾਂ ਲੜੀਆਂ, ਉਹਨਾਂ ਦੇ ਵਿੱਚ ਨਵਾਬ ਕਪੂਰ ਸਾਹਿਬ ਦੇ ਅੱਗੋਂ ਜਿਹੜੇ ਸਨ, ਉਹਨਾਂ ਨੇ ਬਹੁਤ ਲੜੀਆਂ।
ਹੂੰ ਹੂੰ
ਤੇ ਉਹ ਫਿਰ ਉਹਨਾਂ ਨੇ ਇੱਥੇ ਸੱਤ ਕਿਲ੍ਹੇ ਵੀ ਬਣਾਏ ਸਨ ਫੌਜੀ।
ਅੱਛਾ।
ਨਵਾਬ ਕਪੂਰ ਸਾਹਿਬ ਹੋਰਾਂ ਨੇ।
ਹੂੰ
ਉਹਨਾਂ ਚੋਂ ਫਿਰ ਇੱਕ ਕਿਲ੍ਹਾ ਇਹ ਸਾਡੇ ਬਜ਼ੁਰਗਾਂ ਨੂੰ ਉਹਨਾਂ ਨੂੰ, ਕਿਉਂਕਿ ਇੱਥੇ ਕਹਿੰਦੇ ਨੇ ਭਈ ਮਨੀ ਸਿੰਘ ਹੋਰਾਂ ਦੇ ਤੇ ਭਤੀਜੇ ਥਰਾਜ ਸਿੰਘ ਤੇ ਅਗਰ ਸਿੰਘ ਹੋਰੀ, ਇਹ ਉਹਨਾਂ ਦੀ ਅਸਥਾਨ ਹੈ।
ਹੂੰ ਹੂੰ ਹੂੰ
ਇਹ ਸਾਰਾ ਜਿਹੜੇ ਜਿੱਥੇ ਆਪਾਂ ਬੈਠੇ ਹਾਂ, ਇਹ ਵੱਡੇ ਵੱਡੇ ਸਟੋਰ ਹਨ, ਇਹਨਾਂ ਸਾਰਿਆਂ ਨੂੰ ਇਹ ਮਕਾਨ ਦੀ ਜਿਹੜੀ ਸ਼ਕਲ ਹੈ, ਇਹ ਮੈਂ ਹੌਲੀ ਹੌਲੀ ਆਹ ਦੇਖੋ ਤੁਹਾਨੂੰ ਦੱਸਾਂ ਨਾ, ਆਹ ਦੇਖੋ ਕੰਧ ਇੱਥੇ, ਆਹ ਦੇਖੋ ਤੁਹਾਡੇ ਪਿੱਛੇ,
ਹੂੰ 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 ਹਾਂ,
ਆ ਆ ਇੱਥੋਂ ਆਹ ਬੰਦ ਹੁੰਦੀ ਸੀ।
ਅੱਛਾ ਅੱਛਾ।
ਮੈਂ ਹੌਲੀ ਹੌਲੀ ਵੀ ਸਾਡੇ ਸਹੁਰੇ ਸਾਹਿਬ ਨੇ ਇਹਨੂੰ ਫਿਰ ਇਹ ਹੌਲੀ ਹੌਲੀ ਇਸ ਸਟੋਰ ਨੂੰ ਹਟਾ ਕੇ ਤੇ ਇਹਨੂੰ ਅੰਦਰੋਂ ਹੌਲੀ ਦਿੱਤੀ।
ਹੂੰ ਮਕਾਨ ਦੀ ਸ਼ਕਲ ਦਿੱਤੀ ਠੀਕ ਹੈ। ਅਖੀਰ ਦੇ ਵਿੱਚ ਬੀਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋਵੋ ਸੰਤਾਲੀ ਨੂੰ ਯਾਦ ਕਰਕੇ, ਜਿਹੜੇ ਲੋਕ ਦੇਖਦੇ ਨੇ ਉਹਨਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋਵੋ?
ਸੰਤਾਲੀ ਦਾ ਇਹ ਜੇ ਵੀ ਜਿਹੜਾ ਜਿਹੜਾ ਪਾਕਿਸਤਾਨ ਚੋਂ ਨਿਕਲਣਾ ਤੇ ਨਨਕਾਣਾ ਸਾਹਿਬ ਉੱਥੇ ਗੁਰਦੁਆਰੇ ਦੀ ਛੱਤਾਂ ਦੇ ਉੱਤੇ ਰਾਤ ਕੱਟਣੀ ਤੇ ਦੁੱਖਾਂ ਦੇ ਵਿੱਚ ਸਾਰਿਆਂ ਰਹਿਣਾ, ਉਹ ਅਜੇ ਤੱਕ ਭੁੱਲਦਾ ਨਹੀਂ।
ਹੂੰ।
ਹਾਂਜੀ, ਹੁਣ ਵੀ ਗਏ ਆ ਨਨਕਾਣਾ ਸਾਹਿਬ, ਉਹਨਾਂ ਨੇ ਸਾਰਿਆਂ ਨੇ ਮਹਾਰਾਜ ਦੇ ਅੰਦਰ ਹਜ਼ੂਰੀ ਲੈ ਵੀ ਗਏ, ਪਰ ਉਸ ਜਗ੍ਹਾ ਦੇ ਉੱਤੇ ਬੈਠ ਕੇ ਉਸ ਨੂੰ ਜਗ੍ਹਾ ਨੂੰ ਵੇਖ ਕੇ ਅਜੇ ਵੀ ਉਨਾ ਹੀ ਦੁੱਖ ਹੁੰਦਾ ਜਦੋਂ ਜਦੋਂ ਉਹਨੂੰ ਛੱਡਣ ਦਾ ਜਿੰਨਾ ਕੁਛ ਸੀ।
ਹੂੰ। ਹੂੰ ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਹਾਂ ਹਾਂਜੀ।
ਸੋ ਜੀ ਵਾਕਈ ਸੰਤਾਲੀ ਦੇ ਦਰਦ ਜਿਹੜੇ ਨੇ, ਇਹ ਬਹੁਤ ਭੈੜੇ ਦਰਦ ਨੇ। ਬੇਸ਼ੱਕ ਅੱਜ ਅਸੀਂ ਬੜੇ ਚਾਵਾਂ ਦੇ ਨਾਲ ਇਸ ਨੂੰ ਮਨਾਉਂਦੇ ਆ, ਪਰ ਜਿਹੜਾ ਵਿਅਕਤੀ ਉਸ ਦਰਦ, ਉਸ ਪੀੜਾ ਦੇ ਵਿੱਚੋਂ ਨਿਕਲਿਆ, ਉਸ ਨੂੰ ਪੁੱਛ ਕੇ ਵੇਖੋ ਕਿ ਉਹਦੇ ਵਾਸਤੇ ਸੰਤਾਲੀ ਦੀ ਆਜ਼ਾਦੀ ਵਾਕਈ ਹੀ ਆਜ਼ਾਦੀ ਸੀ ਜਾਂ ਫਿਰ ਉਹ ਸਭ ਕੁਝ ਖਤਮ ਕਰਕੇ ਅੱਜ ਵੀ ਆਪਣੇ ਉਸ ਪਿੰਡ ਨੂੰ ਜਾਣਾ ਚਾਹੁੰਦਾ ਜਿੱਥੋਂ ਉਹ ਉੱਜੜ ਕੇ ਇੱਥੇ ਆਇਆ ਸੀ।
ਹਾਂ।
ਇਹਨਾਂ ਸ਼ਬਦਾਂ ਦੇ ਨਾਲ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਂਦਾ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਭਰਤਗੜ੍ਹ ਕਿਲਾ।